ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੰਨੀ ਸਾਨੂੰ ਸਪੋਰਟ ਕਰਨ ਲਈ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਅੱਜ ਦੀ ਬਲੌਗ 'ਚ ਤੁਹਾਨੂੰ ਅਸੀਂ ਦਿਖਾਉਂਗੇ ਜੀ ਛੋਲੇ ਪੂਰੀਆਂ ਦੀ ਰੈਸਪੀ। ਅਸੀਂ ਲੱਗੇ ਜੀ ਅੱਜ ਛੋਲੇ ਪੂਰੀਆਂ ਬਣਾਉਣ ਤੇ ਤੁਸੀਂ ਬਲੌਗ ਅਟੈਂਡ ਕਰਿਓ ਤੇ ਨਾਲੇ ਦੇਖਿਓ ਜੀ ਅਸੀਂ ਕਿਵੇਂ ਕਿਵੇਂ ਛੋਲੇ ਪੂਰੀਆਂ ਬਣਾਉਂਦੇ ਆ ਜੀ। ਤੇ ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਸਾਡੇ ਛੋਲੇ ਪੂਰੀਆਂ ਕਿਵੇਂ ਦੇ ਬਣੇ। ਤੇ ਚਲੋ ਜੀ, ਅੱਜ ਤੁਹਾਨੂੰ ਚੈੱਕ ਕਰਵਾਈਏ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਲਓ ਜੀ, ਚੈੱਕ ਕਰੋ ਜੀ ਅੱਜ ਦਾ ਵਿਊ। ਬੱਦਲਵਾਈ ਹੋਈ ਹੈ ਫੇਰ, ਮੀਂਹ ਦਾ ਮੌਸਮ ਫੁੱਲ ਬਣਿਆ ਪਿਆ, ਮੀਂਹ ਦੀ ਤਿਆਰੀ ਹੈ ਜੀ, ਮੀਂਹ ਆਉਣ ਵਾਲਾ ਹੈ ਜੀ। ਦੇਖੋ ਕਿੰਨਾ ਬੱਦਲ ਹੋਇਆ ਪਿਆ ਜੀ। ਤੇ ਦੇਖੋ ਜੀ ਅੱਜ ਦਾ ਵਿਊ ਕਿੰਨਾ ਵਧੀਆ ਹੈ ਜੀ। ਤੇ ਠੰਡਾ ਠੰਡਾ ਮੌਸਮ, ਠੰਡੀ ਠੰਡੀ ਹਵਾ ਚੱਲਦੀ ਹੈ ਜੀ। ਤੇ ਦੇਖੋ ਕਿੰਨਾ ਵਧੀਆ, ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਤੇ ਉਹ ਦੇਖੋ ਜੀ, ਪਹਾੜੀਆਂ ਤੇ ਧੁੰਦ ਪਈ ਹੋਈ ਹੈ ਜੀ, ਕੁਛ ਨਹੀਂ ਦਿਖਦਾ ਹੈਗਾ, ਮਾੜਾ ਮਾੜਾ ਦਿਖਦਾ ਹੈ ਜੀ ਬਿਲਕੁਲ ਹੀ। ਤੇ ਇੱਧਰ ਨਾ ਬਰਸਾਤ ਕਰਕੇ ਨਾ ਧੁੰਦ ਜਿਹੀ ਪੈਣੀ ਸ਼ੁਰੂ ਹੋ ਗਈ ਜੀ, ਫਿਰ ਧੁੰਦ ਧੁੰਦ ਹੀ ਧੁੰਦ ਹੋ ਜਾਂਦੀ ਜੀ। ਸਵੇਰ ਸ਼ਾਮ ਰਾਤ ਨੂੰ ਤਾਂ ਬਿਲਕੁਲ ਵੀ ਕੁਛ ਨਹੀਂ ਦਿਖਦਾ ਹੈਗਾ, ਇੰਨੀ ਧੁੰਦ ਪੈ ਜਾਂਦੀ ਜੀ 7-8 ਵਜੇ ਤੋਂ ਬਾਅਦ ਜੀ। ਤੇ ਦੇਖੋ ਜੀ, ਹੁਣ ਵੀ ਮੀਂਹ ਦਾ ਮੌਸਮ ਬਣਿਆ ਤੇ ਫੇਰ ਹੁਣ ਵੀ ਬੱਦਲਵਾਈ ਹੋਈ ਵੀ ਹੈ ਜੀ। ਤੇ ਦੇਖੋ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਦੁਬਾਰਾ ਜੀ, ਤੇ ਦਿਖਾਉਂਗੇ ਜੀ ਤੁਹਾਨੂੰ ਅੱਗੇ ਛੋਲੇ ਪੂਰੀਆਂ ਦੀ ਰੈਸਪੀ। ਤੇ ਤੁਸੀਂ ਬਲੌਗ ਦੇ ਨਾਲ ਬਣੇ ਰਹੋ ਜੀ। ਲਓ ਜੀ, ਚੁੱਲ੍ਹੇ ਵਿੱਚ ਅੱਗ ਬਾਲਤੀ ਜੀ, ਚੁੱਲ੍ਹੇ ਨੂੰ ਐਨ ਫੇਅਰ ਲਵਲੀ ਲਾ ਕੇ ਐਨ ਚਮਕਾਤਾ ਜੀ ਅਸੀਂ। ਤੇ ਹੁਣ ਚਾ ਧਰਤੇ ਜੀ ਚਿੱਟੇ ਛੋਲੇ ਉਬਲਣੇ। ਤੇ ਇੱਧਰ ਲੱਗੇ ਜੀ ਛੋਲੇ ਉਬਲਣ, ਸੀਟੀਆਂ ਆਉਂਗੀਆਂ ਛੋਲਿਆਂ ਨੂੰ ਜੀ। ਤੇ ਇੱਧਰ ਮਿਲੋ ਜੀ ਡਿੰਪਲ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲੱਗੀ ਹੋਈ ਹੈ ਜੀ ਮਸਾਲਾ ਤਿਆਰ ਕਰਨ ਸਬਜ਼ੀ ਦਾ।
ਹਾਂਜੀ, ਅੱਜ ਅਸੀਂ ਬਣਾਉਣੇ ਜੀ ਚਿੱਟੇ ਛੋਲੇ ਤੇ ਨਾਲ ਬਣਾਉਂਗੇ ਜੀ ਪੂਰੀਆਂ। ਤੇ ਤੁਸੀਂ ਸਾਡੀ ਅੱਗੇ ਅੱਗੇ ਬਲੌਗ ਅਟੈਂਡ ਕਰੀ ਜਾਏ ਤੇ ਅਸੀਂ ਕਿਵੇਂ ਕਿਵੇਂ ਚਿੱਟੇ ਛੋਲੇ ਬਣਾਉਂਗੇ ਜੀ।
ਤੇ ਮੇਰੀ ਚੱਲਦੀ ਹੈ ਜੀ ਇੱਕ ਬਾਂਹ, ਦੀਦੀ ਨੇ ਕੱਲ ਮੇਰੀ ਬਾਂਹ ਤੋੜਤੀ ਸੀ।
ਮੈਂ ਨਹੀਂ ਤੋੜੀ ਜੀ, ਆਪ ਗਿਰੀ ਆ। ਸਿੰਮੂ ਹਰੇ ਦੋਨੇ ਘੁਲਣ ਲੱਗੇ ਸੀਗੇ ਜੀ ਆਪਸ 'ਚ।
ਤੇ ਦੀਦੀ ਵੀ ਲੱਗ ਗਈ ਜੀ ਮੇਰੇ ਮਾਰਨ ਥੱਪੜ। ਇਦਾਂ ਹੀ ਹਾਸੀ ਮਜ਼ਾਕ ਵਿੱਚ ਮੈਂ ਲੱਗੀ ਜੀ ਉੱਠ ਕੇ ਭੱਜਣ ਤੇ ਮੈਂ ਗਿਰੀ ਜੀ, ਮੇਰੀ ਕੂਹਣੀ ਵੱਜੀ ਜੀ ਥੱਲੇ, ਦੁਖਦੀ ਹੈ। ਕੱਲ ਦੀ ਜੀ ਗਰਮ ਪੱਟੀ ਬੰਨੀ ਸੀਗੀ, ਹੁਣ ਜੀ ਰੋਟੀ ਕਵਾਸੀ ਜੀ ਕਰਕੇ ਉਹ ਲਾ ਕਰਕੇ ਹਲਦੀ ਜੀ ਲਾ ਕੇ ਬੰਨੂਗੀ ਜੀ।
ਇਹਨੇ ਦੇਖਿਆ ਨਹੀਂ ਹੈਗਾ ਜੀ, ਪਰਲੀ ਸਾਈਡ ਨੂੰ ਵੱਖ ਲੈ ਲਈ, ਉੱਧਰ ਥੱਲੇ ਫਰਸ਼ ਦਾ ਫਰਸ਼ ਪਰ ਬਾਂਹ ਵੱਜੀ ਜੀ ਇਹਦੀ। ਤੇ ਲਓ ਜੀ, ਹੁਣ ਡਿੰਪਲ ਲੱਗਿਆ ਜੀ ਮਸਾਲਾ ਕੁੱਟਣ ਤੇ ਉਧਰ ਛੋਲੇ ਵੀ ਉਬਲ ਗਏ ਜੀ ਸਾਡੇ। ਤੇ ਮੰਮੀ ਗਏ ਆ ਜੀ ਉੱਧਰ ਡੰਗਰ ਬੱਕਰੇ ਜੇ ਕਰਨ। ਮੰਮੀ ਕਹਿੰਦੀ ਮੈਂ ਡੰਗਰ ਬੱਕਰਿਆਂ ਦਾ ਕਰਿਆ ਮੈਂ ਉਹਨੇ ਨੂੰ। ਤੇ ਸਿੰਮੂ ਸਾਡੀ ਮਿੱਟੀ 'ਚ ਖੇਲੀ ਜਾਂਦੀ ਹੈ, ਇਹਨੂੰ ਕੋਈ ਕੰਮ ਨਹੀਂ ਹੈਗਾ, ਸਾਰਾ ਦਿਨ ਮਿੱਟੀ ਵਿੱਚ ਖੇਲੀ ਜਾਂਦੀ ਜੀ ਇਹ। ਤੇ ਉਧਰ ਦੇਖੋ ਜੀ, ਉਹ ਦੇਖੋ ਜੀ ਚਿੜੀਆਂ ਨੂੰ।
ਤੇ ਉਧਰ ਦੇਖੋ ਜੀ, ਚਿੜੀਆਂ ਨੂੰ ਚੌਲ ਪਾਏ ਸੀਗੇ ਜੀ। ਉਹ ਸਾਹਮਣੇ ਦੇਖੋ, ਚਿੜੀਆਂ ਨੂੰ ਚੌਲ ਪਾਏ ਵੇ ਜੀ। ਚਿੜੀਆਂ ਲੱਗੀਆਂ ਜੀ ਚੁਗਣ ਚੌਲ। ਤੇ ਉਹ ਦੇਖੋ ਜੀ, ਅਸੀਂ ਮੂੰਹ ਉਹਨਾਂ ਨੂੰ ਖਾਣ ਨਹੀਂ ਦਿੰਦੀ, ਉਡਾਈ ਜਾਂਦੀ ਹੈ ਜੀ। ਤੇ ਚਲੋ ਜੀ, ਉਹ ਦੇਖੋ ਸਾਹਮਣੇ ਜੀ, ਮੰਮੀ ਨੇ ਛੱਡਤੀਆਂ ਜੀ ਬੱਕਰੀਆਂ। ਬੱਕਰੀਆਂ ਵੀ ਆਉਣ ਲੱਗੀਆਂ ਜੀ ਚੱਕ ਕੇ, ਤੇ ਉਹ ਖੇਤ ਵਿੱਚ ਬੰਨ੍ਹਤੀ ਜੀ ਗਾਂ ਚੁਗਣ ਵਾਸਤੇ। ਉਹ ਦੇਖੋ ਜੀ ਸਾਹਮਣੇ ਗਾਂ ਵੀ ਬੰਨ੍ਹੀ ਹੋਈ ਹੈ ਜੀ ਖੇਤ ਵਿੱਚ ਚੁਗਣੇ ਨੂੰ। ਤੇ ਉਧਰ ਸਾਡੀ ਸਿੰਮੂ ਲੱਗੀ ਹੈ ਜੀ ਬੱਕਰੀਆਂ ਬੁਲਾਉਣ। ਇਹਨੂੰ ਸਾਰਾ ਦਿਨ ਡੰਗਰ ਬੱਕਰੇ ਮਿੱਟੀ 'ਚ ਖੇਲਣਾ ਆਹੀ ਕੰਮ ਚਾਹੀਦਾ ਜੀ, ਬਸ ਇਹਨੂੰ ਰੋਕੋ ਨਾ ਕੋਈ, ਆਹ ਕੰਮ ਹੈ ਜੀ ਇਹਨੂੰ। ਤੇ ਚਲੋ ਜੀ, ਹੈਂ, ਆਊਗੀ, ਬੁਲਾਉਂਗੇ ਅਸੀਂ, ਫਿਰ ਬੁਲਾਉਂਗੀ, ਬੁਲਾ ਉਹਨਾਂ ਨੂੰ, ਫਿਰ ਆਊਗੀ ਉਹ। ਤੇ ਲਓ ਜੀ, ਆ ਗਿਆ ਬੱਕਰੀਆਂ ਵੀ ਚੁਗਣੇ ਨੂੰ ਜੀ। ਆ ਜਾਓ। ਆ ਜਾਓ, ਆ ਜਾਓ, ਆ ਜਾਓ। ਲੈ, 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 ਲੈ। ਆ ਜਾ। ਤੇ ਮੀਂਹ ਦਾ ਮੌਸਮ ਵੀ ਬਣਿਆ ਪਿਆ ਜੀ, ਬੱਦਲਵਾਈ ਹੋਈ ਹੈ। ਤੇ ਦੁਪਹਿਰ ਤੋਂ ਬਾਅਦ ਤਾਂ ਮੀਂਹ ਡੇਲੀ ਆ ਜਾਂਦਾ ਜੀ, ਤਕਰੀਬਨ 10-11 ਵਜੇ ਤੱਕ ਧੁੱਪ ਰਹਿੰਦੀ ਥੋੜ੍ਹਾ ਜਿਹਾ, ਸਵੇਰੇ ਸਵੇਰੇ ਧੁੱਪ ਜਿਹੀ ਚਮਕ ਜਾਂਦੀ ਤੇ ਉਸ ਤੋਂ ਬਾਅਦ ਤਾਂ ਮੀਂਹ ਆ ਹੀ ਜਾਂਦਾ ਜੀ ਸ਼ਾਮ ਨੂੰ, ਯਾਨੀ ਕਿ 1 ਕੁ ਵਜੇ ਤੇ ਤਾਂ ਮੀਂਹ ਪੈਣ ਲੱਗ ਜਾਂਦਾ ਜੀ ਡੇਲੀ ਹੋਈ। ਤੇ ਲੋ ਜੀ, ਬੱਕਰੀਆਂ ਵੀ ਆ ਗਈਆਂ ਜੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੋ ਜੀ, ਆ ਗਈਆਂ ਬੱਕਰੀਆਂ ਜੀ ਚੁਗਣ। ਲੋ ਜੀ, ਬੱਕਰੀਆਂ ਲੱਗ ਗਈਆਂ ਜੀ, ਆ ਗਈਆਂ ਚੁਗਣ ਵਾਸਤੇ ਜੀ। ਚੱਲ ਜਾ ਚੁਗਿਆ ਜਾ ਕੇ। ਆ ਜਾਓ, ਆ ਜਾਓ। ਆਓ, ਆਓ। ਬਾਕੀ ਆਈਆਂ ਨਹੀਂ ਜੀ, ਬਾਕੀ ਉਹ ਖੜੀ ਪਿੱਛੇ ਅੱਧੀ ਆ, ਉਹ ਮੰਮੀ ਨਾਲ ਆਊਗੀ ਜੀ। ਚਲੋ, ਚਲੋ, ਚੱਲ, ਚੱਲ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਨਹੀਂ ਮਾਰਦੀ, ਭੱਜ ਗਈ ਉਹਦਾ। ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਆ ਲਓ ਜੀ, ਤੇ ਮੈਂ ਲੱਗੀ ਜੀ ਹੁਣ ਪੂਰੀਆਂ ਵਾਸਤੇ ਆਟਾ ਗੁੰਨਣ ਜੀ। ਤੇ ਮੈਂ ਆਟਾ ਛਾਣ ਲਿਆ ਸੀਗਾ ਤੇ ਇਹਦੇ 'ਚ ਪਾਇਆ ਥੋੜ੍ਹਾ ਜਿਹਾ ਰਿਫਾਈਨਡ ਘੀ ਤੇ ਉਹ ਥੋੜ੍ਹੀ ਜਿਹੀ ਅਜਵਾਇਣ, ਤੇ ਉਹਦੇ ਨਾਲ ਨਾ ਪੂਰੀਆਂ ਦਾ ਟੇਸਟ ਬਹੁਤ ਵਧੀਆ ਆਉਂਦਾ ਜੀ। ਤੇ ਹੁਣ ਮੈਂ ਗੁੰਨੂਗੀ ਜੀ ਆਟਾ, ਤੇ ਪੂਰੀਆਂ ਦਾ ਆਟਾ ਗੁੰਨ ਕੇ ਤਿਆਰ ਕਰਕੇ ਰੱਖੂੰਗੀ ਜੀ। ਫਿਰ ਪਹਿਲਾਂ ਸਬਜ਼ੀ ਨੂੰ ਤੜਕਾ ਲਗਾਉਂਗੇ ਤੇ ਫਿਰ ਬਾਅਦ 'ਚ ਬਣਾਉਂਗੀ ਜੀ ਗਰਮ ਗਰਮ ਪੂਰੀਆਂ। ਤੇ ਤੁਸੀਂ ਸਾਡਾ ਬਲੌਗ ਅੱਗੇ ਅਟੈਂਡ ਕਰੀ ਜਾਇਓ ਤੇ ਦੇਖੀ ਜਾਇਓ ਵੀ ਅਸੀਂ ਕਿਵੇਂ ਕਿਵੇਂ ਚਿੱਟੇ ਛੋਲਿਆਂ ਦੀ ਸਬਜ਼ੀ ਬਣਾਉਂਗੇ ਤੇ ਪੂਰੀਆਂ ਬਣਾਉਂਗੇ। ਤੁਸੀਂ ਸਾਰੇ ਕਮੈਂਟਾਂ 'ਚ ਦੱਸਿਓ ਵੀ ਸਬਜ਼ੀ ਔਰ ਪੂਰੀਆਂ ਕਿਵੇਂ ਦੀਆਂ ਬਣੀਆਂ ਜੀ। ਤੇ ਜਿਹਨੇ ਜਿਹਨੇ ਪੂਰੀਆਂ ਖਾਣੀਆਂ ਜੀ, ਸਾਡੀ YouTube family ਨੂੰ ਜੀ ਸੱਦ ਕੇ ਜੀ ਆ ਜਾਓ ਸਾਰੇ। ਤੇ ਲਓ ਜੀ, ਹੁਣ ਮੈਂ ਗੁੰਨ ਲਵਾਂ ਜੀ ਆਟਾ ਤੇ ਉੱਧਰ ਸਿੰਮੂ ਲੱਗੀਆਂ ਜੀ ਬੱਕਰੀਆਂ ਪਿੱਛੇ, ਉਹ ਬੱਕਰੀਆਂ ਨੂੰ ਲੱਗੀ ਆ ਜੀ ਬੁਲਾਉਣ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਆਟਾ ਗੁੰਨਣ ਤੋਂ ਬਾਅਦ ਪੂਰੀਆਂ ਦਾ। ਲਓ ਜੀ, ਤੇ ਡਿੰਪਲ ਨੇ ਮਸਾਲਾ ਕੁੱਟ ਲਿਆ ਸੀਗਾ ਜੀ ਤੇ ਉੱਧਰ ਘੀ ਵੀ ਧਰਤਾ ਜੀ ਗਰਮ।
ਅੱਜ ਲੱਗੇ ਸੀ ਰਿਫਾਈਂਡ ਦਾ ਤੜਕਾ ਲਾਉਣ। ਇਸ ਵਾਰ ਸਾਨੂੰ ਡਿਪੂ ਵਿੱਚ ਤੋਂ ਰਿਫਾਈਂਡ ਮਿਲਿਆ, ਤੇਲ ਨਹੀਂ ਮਿਲਿਆ।
ਤੇ ਵੈਸੇ ਤਾਂ ਤੇਲ ਵੀ ਲਿਆਂਦਾ ਸੀ, ਪਰ ਅੱਜ ਅਸੀਂ ਘੀ ਦਾ ਹੀ ਤੜਕਾ ਲਾਉਣ ਲੱਗੇ।
ਵੈਸੇ ਲੈ ਕੇ ਆਏ ਸੀਗੇ ਅਸੀਂ ਕੱਲ੍ਹ ਉੱਪਰ ਤੇ ਦੁਕਾਨ ਤੇ।
ਤੇ ਲਓ ਜੀ, ਲੱਗੇ ਜੀ ਤੜਕਾ ਲਾਉਣ ਹੁਣ ਸਬਜ਼ੀ ਨੂੰ ਜੀ। ਤੇ ਛੋਲੇ ਸਾਡੇ ਉਬਲ ਗਏ ਸੀਗੇ ਜੀ। ਕਿਆ ਕਰਦੀ ਆ ਸਿੰਮੂ? ਠੀਕ ਹੈ, ਨਹਾ ਲਈ ਹੁਣ, ਮਿੱਟੀ 'ਚ ਲੱਗੀ ਆ ਖੇਲਣ ਕੱਦੀ, ਨਹਾ ਲਈ ਹੁਣ।
ਹੁਣ ਲੱਗਿਆ ਜੀ ਛੋਲਿਆਂ ਨੂੰ ਸਬਜ਼ੀ ਨੂੰ ਤੜਕਾ ਲੱਗਣ ਤੇ ਬਣੇ ਰਹੋ ਸਾਡੀ ਵੀਡੀਓ ਨਾਲ, ਉਸ ਤੋਂ ਬਾਅਦ ਬਣਾਉਂਗੇ ਜੀ ਪੂਰੀਆਂ।
ਤੇ ਜੀ ਅੱਜ ਲੱਗੇ ਅਸੀਂ ਛੋਲੇ ਪੂਰੀਆਂ ਬਣਾਉਣ।
ਹਾਂਜੀ, ਤੇ ਜ਼ਰੂਰ ਤੁਸੀਂ ਵੀ ਆਇਓ ਜੀ ਖਾਣ ਗਰਮਾ ਗਰਮ।
ਤੇ ਲਓ ਜੀ, ਉੱਧਰ ਡਿੰਪਲ ਨੇ ਕੁੰਡੀ ਕਾਂਡੀ ਧੋ ਕੇ ਪਾਣੀ ਪੂਣੀ ਪਾਤਾ ਜੀ ਵਿੱਚ। ਹੁਣ ਮਸਾਲੇ ਦੇ ਵਿੱਚ ਪਾਣੀ ਪਾਉਂਗੇ ਤੇ ਇਹਨੂੰ ਅਸੀਂ ਰਾੜਾ ਲਵਾਉਂਗੇ ਜੀ 3-4 ਮਿੰਟ ਵਾਸਤੇ ਨਾ, 3-4 ਮਿੰਟ ਵਾਸਤੇ ਰਾੜਾ ਲਵਾਉਣਾ ਜੀ।
ਫਿਰ ਜਦੋਂ ਪੱਕ ਜੂਗਾ, ਉਸ ਤੋਂ ਬਾਅਦ ਪਾਉਂਗੇ ਸਬਜ਼ੀ। ਸਾਡੀ ਮੰਮੀ ਕਹਿੰਦੀ ਛੋਲਿਆਂ ਦੀ ਸਬਜ਼ੀ ਨੂੰ ਤੜਕਾ ਲਾ ਕੇ ਪਿੱਛੇ ਕਰ ਦੋ, ਅੱਗੇ ਪੂਰੀਆਂ ਲੱਗ ਜਾਓ ਕਰਨ, ਦੜਾ ਦੜ ਕੰਮ ਕਰ ਦੋ ਵੀ, ਦੜਾ ਦੜ ਫੱਟੇ ਚੱਕ ਦੋ ਬਸ, ਕਸਰ ਕੋਈ ਨਾ ਛੱਡਿਓ।
ਤੇ ਹੁਣ ਧੁੱਪ ਨਿਕਲੀ ਆ ਤੇ 1 ਵਜੇ ਦੇ ਬਾਅਦ ਮੀਂਹ ਆ ਜਾਂਦਾ ਜੀ ਸ਼ਾਮ ਦੇ ਟਾਈਮ।
ਨਹੀਂ ਐਵੇਂ।
ਲਓ ਜੀ, ਹੁਣ ਸਾਡੀ ਹੈ ਜੀ ਪੱਕੂਗਾ ਮਸਾਲਾ ਥੋੜੀ ਦੇਰ ਤੇ ਇਹਨੂੰ ਢੱਕ ਦਈਏ।
ਤੇ ਚਲੋ ਜੀ, ਸਾਡਾ ਮਸਾਲਾ ਤਿਆਰ ਹੋ ਜਾਊਗਾ ਤੇ ਫਿਰ ਦੱਸੂਗਾ ਤੁਹਾਨੂੰ ਜਦੋਂ ਛੋਲੇ ਵਿੱਚ ਪਾਉਂਗੇ ਜੀ। ਤੇ ਹਜੇ ਇਹਨੂੰ 5-6 ਮਿੰਟ ਰਾੜਾ ਲਵਾਉਣਾ ਜੀ। ਲਓ ਜੀ, ਇੱਧਰ ਹੋ ਗਿਆ ਸਾਡਾ ਮਸਾਲਾ ਤਿਆਰ, ਐਨ ਬਿਲਕੁਲ ਲਾਲ ਹੋ ਗਿਆ ਜੀ ਸੇਕ ਲਵਾਉਣ ਤੋਂ ਬਾਅਦ।
ਲਾਲ ਰੰਗ ਦੇਤਾ ਜੀ, ਆ ਦੇਖੋ।
ਹਾਂਜੀ। ਤੇ ਲਓ ਜੀ, ਹੁਣ ਪਾਤੇ ਜੀ ਵਿੱਚ ਅਸੀਂ ਛੋਲੇ ਤੇ ਹੁਣ ਇਹਨਾਂ ਨੂੰ ਸੇਕ ਲਵਾਉਂਗੇ ਜੀ। ਤੇ ਆ ਜਿਹੜੇ ਕੁੱਟੇ ਹੋਏ ਜੀ, ਆ ਵੀ ਵਿੱਚ ਪਾਉਂਗੇ।
ਆਹ ਪਾਵਾਂਗੇ ਇਹਦੇ।
ਆ ਗਈ ਸਾਡੀ ਸਿੰਮੂ ਵੀ ਮੈਡਮ, ਸਿੰਮੂ ਮੈਡਮ ਵੀ ਆ ਗਈ। ਠੀਕ ਹੈ, ਫੜਾਓ। ਚੱਲ, ਇਹ ਕੱਦੂ ਬਹੁਤ ਖਰਾਬ ਹੈ, ਕੱਦੂ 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 ਕੱਦੂ। ਚੱਲ ਚੱਲ, ਆ ਗਈ। ਮੈਂ ਤੈਨੂੰ ਨਲਾਉਣਾ ਹੁਣ, ਮਿੱਟੀ 'ਚ ਨਹੀਂ ਖੇਲਣਾ ਹੁਣ, ਮੈਂ ਆਉਣ ਲੱਗੀ ਬਸ। ਖੇਲ ਲੈ ਉਹਨਾਂ ਚਿਰ, ਜੇ ਮੈਂ ਨਲਾਉਣਾ ਫੇਰ ਨਹੀਂ ਖੇਲਣਾ, ਤੇ ਬਾਅਦ ਨਹਾਣੇ ਤੋਂ ਬਾਅਦ ਫੇਰ ਕੱਪੜੇ ਸਾਰੇ ਲਬੇੜ ਲੈਂਦੀ ਤੂੰ। ਤੇ ਲਓ ਜੀ, ਮਸਾਲੇ ਪਿੰਪਲ ਦੇ ਪਾਤੇ ਜਿਹੜੇ ਛੋਲੇ ਕੁੱਟੇ ਸੀਗੇ, ਤੇ ਹੁਣ ਇਹਦੇ ਨਾਲ ਜੀ ਸਾਡੀ ਤਰੀ ਗਾੜੀ ਹੋ ਗਈ ਹੈ ਤੇ ਹੁਣ ਅਸੀਂ ਇਹਨੂੰ ਰਜਾਉਂਗੇ।
ਹੁਣ ਇੱਕ ਦੋ ਉਬਾਲੀ ਦੇਵਾਂਗੇ, ਦੋ ਤਿੰਨ ਉਬਾਲੀਆਂ ਦੇ ਕੇ ਫਿਰ ਹੋਰ ਵੀ ਗਾੜੀ ਹੋ ਜਾਣੀ।
ਹਾਂਜੀ।
ਦੱਸਾਂਗੇ ਜੀ ਤੁਹਾਨੂੰ, ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਬਣ ਕੇ ਤਿਆਰ ਹੋ ਜੂਗੀ ਜੀ ਸਾਡੀ ਸਬਜ਼ੀ। ਪਰ ਵੈਸੇ ਤਾਂ ਤੁਸੀਂ ਸਭ ਤੋਂ ਵੀ ਵਧੀਆ ਬਣਾਉਂਦੇ ਹੋਵੋਗੇ ਜੀ।
ਤੇ ਉਧਰ ਨਾਨੀ ਦੋਤੀ ਨੇ ਗਾਹ ਪਾਇਆ, ਪਤਾ ਨਹੀਂ ਕਿਆ ਗਾਹ ਪਾਉਣ ਲੱਗੇ ਅੰਦਰ ਦੋਨੇ ਜਣੀ।
ਚਾਹ ਲੱਗੇ ਅੰਦਰ ਜੀ ਪੀਣ ਮੰਮੀ ਤੇ ਸਿੰਮੂ। ਮੰਮੀ ਨੂੰ ਕਹਿੰਦੀ ਤੈਨੂੰ ਪਤਾ ਨਹੀਂ ਲੱਗਦਾ ਮੈਂ ਖੇਲਦੀ ਐ। ਹੈਂ? ਸਿੰਮੂ ਨੇ ਸਾਡੇ ਲਾਈਨ ਲਾਤੀ ਜੀ ਦੀਵੇ ਦੀ ਬਣਾ ਬਣਾ ਕੇ, ਬਣਾ ਬਣਾ
ਗੱਲਾਂ ਬਹੁਤ ਆਉਂਦੀਆਂ ਇਹਨੂੰ। ਉਹ ਦੇਖੋ ਉਧਰ ਆ ਕਿਆ ਰੇਲ ਗੱਡੀ ਬਣਾਉਣ ਲੱਗੀ ਐ, ਰੇਲ ਗੱਡੀ ਬਣਾਉਣ ਲੱਗੀ ਐ। ਅੱਛਾ,
ਖੋਲਦਾ ਨਹੀਂ। ਨਿਕਲ ਗਈ।
ਤੇ ਲਓ ਜੀ, ਹਰਸਿਮਰਨ ਲੱਗੀ ਹੈ ਜੀ ਮਿੱਟੀ 'ਚ ਖੇਲਣ। ਧੁੱਪ ਆ ਗਈ ਹੁਣ, ਆ ਜਾ ਅੰਦਰ ਨੂੰ। ਪਹਿਲਾਂ ਸ਼ਾਮ ਆਤੀ, ਹੁਣ ਤਾਂ ਧੁੱਪ ਆ ਗਈ, ਆ ਜਾ। ਬਸ ਕਰ ਹੁਣ, ਧੁੱਪ ਹੋ ਗਈ ਪੁੱਤ, ਬਿਮਾਰ ਹੈ ਤਾਂ ਬਿਮਾਰ ਹੋ ਜਾਣਾ ਧੁੱਪਾਂ ਮਾ। ਉਹ ਨਾਨੀ ਬੁਲਾਉਂਦੀ ਆ, ਨਾਨੀ ਪੁੱਛੀ ਕਿਆ ਕਹਿੰਦੀ ਹੈ, ਪੁੱਛ ਕੇ ਨਾਨੀ ਨੂੰ। ਉਹ ਨਾਨੀ ਬੁਲਾਉਂਦੀ ਉਹਦੇ। ਤੇ ਲਓ ਜੀ
ਸਾਡੀ ਸਬਜ਼ੀ ਲੱਗ ਗਈ ਜੀ ਰਿੱਝਣ।
ਤੇ
ਲੱਗ ਜਾਊਗਾ ਯਾਰ।
ਹੁਣ ਅਸੀਂ ਇਹਨੂੰ ਪਿੱਛੇ ਕਰੂੰਗੇ ਤੇ ਨਾਲ ਦੀ ਨਾਲ ਬਣਾਉਂਗੇ ਜੀ ਗਰਮ ਗਰਮ ਪੂਰੀਆਂ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਪੂਰੀਆਂ ਬਣਾਉਂਗੇ ਜੀ। ਲਓ ਜੀ, ਅਸੀਂ ਪੂਰੀਆਂ ਦਾ ਆਟਾ ਗੁੰਨ ਲਿਆ ਸੀਗਾ ਜੀ ਤੇ ਉਧਰ ਘੀ ਪਾ ਲਿਆ ਇਹਦੇ 'ਚ ਤੇ ਉਧਰ ਕੜਾਹੀ 'ਚ ਵੀ ਘੀ ਪਾ ਲਿਆ ਜੀ। ਤੇ ਹੁਣ ਲੱਗੇ ਜੀ ਅਸੀਂ ਪੂਰੀਆਂ ਦੀ ਤਿਆਰੀ ਕਰਨ ਤੇ ਚੁੱਲ੍ਹੇ 'ਚ ਅੱਗ ਵੀ ਬਲਦੀ ਹੈ ਜੀ ਲਾਟੋ ਲਾਟ। ਤੇ ਹੁਣ ਬਣਾਉਂਗੇ ਜੀ ਅਸੀਂ ਪੂਰੀਆਂ ਤੇ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਜੀ ਤੇ ਦੇਖੀ ਜਾਇਓ ਜੀ ਅਸੀਂ ਕਿਵੇਂ ਕਿਵੇਂ ਛੋਲੇ ਪੂਰੀਆਂ ਬਣਾਉਂਦੇ ਆ ਤੇ ਤੁਹਾਨੂੰ ਐਂਡ ਤੱਕ ਵੀਡੀਓ ਦਿਖਾਉਂਗੇ ਜੀ ਛੋਲੇ ਪੂਰੀ ਦੀ ਤੇ ਕਿਵੇਂ ਦੀ ਬਣੀ ਆ ਜੀ ਸਾਡੀ ਛੋਲੇ ਪੂਰੀਆਂ ਜੀ। ਤੇ ਤੁਸੀਂ ਸਾਰੇ ਵੀ ਸਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ ਵੀ ਅਸੀਂ ਕਿਵੇਂ ਦੀਆਂ ਬਣਾਈਆਂ ਜੀ। ਤੇ ਮਿਲਦੇ ਆ ਜੀ ਤੁਹਾਨੂੰ ਫੇਰ ਜਦੋਂ ਪੂਰੀਆਂ ਬਣ ਜੂਗੀਆਂ ਜੀ।
ਦੇਖੋ ਮੰਮਾ, ਮੇਰੇ ਪੈਸੇ ਵੀ ਲੱਗੀ।
ਕੋਈ ਨਾ, ਲੈ ਜਾ ਖੇਲ।
ਪੀਤੀ ਪਰ
ਮੂੰਹ 'ਚ ਨਹੀਂ ਪਾਣੇ ਹੈਗੇ, ਠੀਕ ਹੈ? ਨਾਨੀ ਕੋਲ ਚੱਲ ਜਾ, ਨਾਨੀ ਕੋਲ ਖੇਲ ਲੈ ਬਹਿ ਕੇ, ਮੂੰਹ 'ਚ ਨਾ ਪਾਈ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਲਓ ਜੀ, ਹੁਣ ਲੱਗੇ ਜੀ ਅਸੀਂ ਪੂਰੀਆਂ ਬਣਾਉਣ ਜੀ। ਤੇ ਦੀਦੀ ਲੱਗੇ ਹੋਏ ਆ ਜੀ ਬੇਲ ਬੇਲ ਕੇ ਪਾਉਣ, ਮੈਂ ਲੱਗੀ ਹੋਈ ਹੈ ਕੱਢਣ।
ਤੇ ਆ ਜਾਓ ਜੀ ਸਾਰੇ ਪੂਰੀਆਂ ਖਾਣ ਜੀ। ਅਸੀਂ ਅੱਜ ਬਣਾਏ ਛੋਲੇ ਪੂਰੀਆਂ ਜੀ।
ਅੱਜ ਰੋਟੀ ਨਹੀਂ ਬਣਾਈ ਅਸੀਂ, ਚੱਲੂਗੇ ਛੋਲੇ ਪੂਰੀਆਂ। ਲਓ ਜੀ, ਆ ਜਾਓ ਜੀ, ਖਾ ਲਓ ਗਰਮਾ ਗਰਮ।
ਤੇ ਅੱਜ ਅਸੀਂ ਮੰਮੀ ਬਣਾਈ ਹੈ ਜੀ ਕੈਮਰਾਮੈਨ।
ਸਾਡੀ ਕੈਮਰਾਮੈਨ ਮੰਮੀ ਹੈ ਜੀ। ਕੋਈ ਗਲਤੀ ਗੁਲਤੀ ਹੋਈ ਤਾਂ ਜੀ ਮਾਫ ਕਰਿਓ। ਮੰਮੀ ਕਹਿੰਦੇ ਮੈਂ ਬਣਾ ਦਿੰਦੀ ਹੈ ਵੀਡੀਓ, ਪਰ ਪਤਾ ਨਹੀਂ ਵੀ ਮੇਰੇ ਤੋਂ ਕਹੀ ਜੀ ਬਣਨੀ। ਆਹ ਦੇਖੋ ਜੀ, ਲਗੇ ਅਸੀਂ। ਪਾ। ਇੱਕ ਸਾਈਡ ਨੂੰ ਪਾ ਲੈਣਾ।
ਤੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਓ ਵੀ ਤੁਸੀਂ ਵੀ ਐਵੇਂ ਹੀ ਪੂਰੀਆਂ ਬਣਾਉਂਦੇ ਜੀ ਜਿਵੇਂ ਅਸੀਂ ਬਣਾ ਰਹੇ ਹਾਂ। ਤੇ ਕਈ ਤਾਂ ਮਸ਼ੀਨ ਨਾਲ ਬਣਾਉਂਦੇ ਜੀ, ਇੱਕ ਮਸ਼ੀਨ ਮਿਲ ਜਾਂਦੀ ਬਣਾਉਣੇ ਵਾਲੀ ਪੂਰੀਆਂ, ਪਰ ਅਸੀਂ ਤਾਂ ਹੱਥ ਨਾਲ ਹੀ ਬਣਾਉਂਦੇ ਜੀ।
ਤੇ ਚੁੱਲ੍ਹੇ 'ਚ ਵੀ ਅੱਗ ਐਨ ਬਲੀ ਵੀ ਹੈ ਜੀ ਲਾਟੋ ਲਾਟ।
ਹਾਂਜੀ।
ਤੇ ਉੱਧਰ ਬਾਹਰ ਬੱਦਲ ਵੀ ਹੋਇਆ ਵਾ, ਮੀਂਹ ਵੀ ਆਣੇ ਵਾਲਾ ਜੀ। ਤੇ ਅੱਜ ਮੀਂਹ ਦੇ ਮੌਸਮ 'ਚ ਖਾਓਗੇ ਛੋਲੇ ਪੂਰੀਆਂ ਜੀ।
ਅੱਜ ਮੰਮੀ ਨੂੰ ਬਣਾ ਕੇ ਖਵਾਵਾਂਗੇ ਛੋਲੇ ਪੂਰੀਆਂ। ਅੱਜ ਮੰਮੀ ਸਾਡੀ ਰੈਸਟ ਪਰ ਹੈ।
ਤੇ ਸਿਮੂ ਦੀ ਡਿਊਟੀ ਲੱਗੀ ਅੱਜ ਬੱਕਰੇ ਚਾਰਨੇ ਨੂੰ, ਪਤਾ ਨਹੀਂ ਭੇਜਿਆ।
ਉਹ ਸਾਡੇ ਬੱਕਰੇ ਲੱਗੀ ਹੈ ਜੀ ਪਰੇ ਮੋੜਨ।
ਤੇ ਜੀ ਤੁਸੀਂ ਸਾਰੇ ਪੁੱਛਦੇ ਸੀਗੇ ਵੀ ਡੈਡੀ ਕਿੱਥੇ ਆ ਜੀ। ਇੱਕ ਸਬਸਕ੍ਰਾਈਬਰ ਪੁੱਛਦੇ ਸੀਗੇ ਕਮੈਂਟਾਂ 'ਚ ਵੀ ਤੁਹਾਡੇ ਡੈਡੀ ਕਿੱਥੇ, ਮਾਮਾ ਜੀ ਵੀਡੀਓ 'ਚ ਨਹੀਂ ਆਉਂਦੇ। ਡੈਡੀ ਗਏ ਆ ਜੀ ਸੇਬ ਸੀਜ਼ਨ ਲਾਣ, ਗੱਡੀ ਲੈ ਕੇ ਗਏ ਆ ਜੀ ਉੱਪਰ ਸ਼ਿਮਲੇ ਸਾਈਡ ਸੇਬ ਸੀਜ਼ਨ ਲਾਣ। ਤੇ ਦੀਵਾਲੀ ਤੱਕ ਸੇਬ ਸੀਜ਼ਨ ਖਤਮ ਹੋ ਜਾਣਾ, ਫਿਰ ਡੈਡੀ ਆਉਂਗੇ ਘਰ, ਫਿਰ ਤੁਹਾਨੂੰ ਮਿਲਾਉਂਗੇ ਜੀ ਡੈਡੀ ਨਾਲ। ਤੇ ਹੁਣ ਪਿੱਛੇ ਵੀ ਆਏ ਸੀਗੇ ਤੇ ਡੈਡੀ ਰੈਸਟ ਪਰ ਤੇ ਸੀ ਡੈਡੀ।
ਮਹੀਨੇ ਬਾਅਦ ਹੀ ਆਏ ਸੀਗੇ ਡੈਡੀ, ਤੇ ਉਹਨਾਂ ਨੂੰ ਥੋੜਾ ਜਿਹਾ ਬੁਖਾਰ ਸੀਗਾ ਜੀ, ਤਾਂ ਕਰਕੇ ਤਬੀਅਤ ਜੀ ਠੀਕ ਨਹੀਂ ਸੀਗੀ।
ਹਾਂਜੀ।
ਇੱਕ ਲੱਤ ਵਿੱਚ ਦਰਦ ਜਿਹਾ ਹੋ ਰਿਹਾ ਸੀਗਾ, ਤਾਂ ਕਰਕੇ ਜ਼ਿਆਦਾ ਵੀਡੀਓ ਵਿੱਚ ਆਏ ਨਹੀਂ ਡੈਡੀ ਜੀ। ਦਿਖਾਏ ਤਾਂ ਸੀਗੇ ਵੈਸੇ ਤੁਹਾਨੂੰ।
ਤੇ ਅੱਜ ਸਾਜੋ ਸਾਡੀ YouTube family ਵੀ ਛੋਲੇ ਪੂਰੀ।
ਗਰਮਾ ਗਰਮ ਛੋਲੇ ਪੂਰੀਆਂ ਖਾ ਲਓ ਜੀ।
ਹਾਂਜੀ।
ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ। ਬਣਾ ਲਈਏ ਜੀ ਅਸੀਂ ਪੂਰੀਆਂ। ਜਦੋਂ ਨੂੰ ਤੁਸੀਂ ਪਹੁੰਚੋ ਜੀ ਸਾਡੇ ਕੋਲ, ਅਸੀਂ ਬਣਾਉਂਦੇ ਆ ਜੀ, ਤੁਸੀਂ ਪਹੁੰਚਿਓ ਸਾਡੇ ਕੋਲ ਜ਼ਰੂਰ।
ਹਾਂ, ਜਦ ਨੂੰ ਅਸੀਂ ਬਣਾ ਕੇ ਖਾਣਾ। ਤੇ ਉੱਧਰ ਸਾਡੀ ਸਿੰਮੂ ਵੀ ਆ ਗਈ ਬੱਕਰੇ ਮੋੜ ਕੇ ਜੀ।
ਆਗੇ ਫਿਰ ਬੰਦੇ ਖਾਦਾ ਸਾਰੇ।
ਹੈ?
ਬੰਦੇ ਖਾਦਾ ਸਾਰੇ।
ਅੰਦਰ ਬਣਾ ਤੇ ਸਾਰੇ।
ਫਿਰ ਬੰਦੇ ਖਾਦਾ ਸਾਰੇ ਬਾਕੀ ਕੋਰ।
ਠੀਕ ਹੈ।
ਅੱਛਾ, ਕਿਆ ਖਾਉਂਗੀ ਅੱਜ ਫਿਰ?
ਹਾਂ।
ਕਿਆ ਖਾਉਂਗੀ ਅੱਜ?
ਛੋਟੀਆਂ।
ਪਰੌਂਠੇ ਨਹੀਂ, ਛੋਲੇ ਪੂਰੀਆਂ।
ਛੋਲਿਆ ਬੂਰੀਆ।
ਹਾਂ, ਛੋਲੇ ਪੂਰੀਆਂ ਖਾਉਂਗੀ ਅੱਜ ਸਿੰਮੂ। ਤੇ ਬੁਲਾ ਲਾ ਆਪਣੀ YouTube family ਨੂੰ ਕਿ ਆ ਜਾਓ ਜੀ, ਖਾ ਲਓ ਛੋਲੇ ਪੂਰੀਆਂ। ਕਹਦੇ ਆ ਜਾਓ ਜੀ।
ਆਜੋ ਦੀ ਖਾ ਲੋ ਸਾਮ ਕਮ ਸਾਤਾ।
ਛੋਲੇ ਪੂਰੀਆਂ,
ਗਰਮ ਗਰਮ ਪ੍ਰਸ਼ਾਦਾ।
ਛੋਲਿਆ।
ਗਰਮ ਗਰਮ ਪ੍ਰਸ਼ਾਦਾ ਕਹਿੰਦੀ ਹੈ ਜੀ। ਕਿ ਹੱਥ ਜੋੜ ਕੇ ਬੇਨਤੀ ਹੈ ਜੀ, ਆ ਜਾਓ ਜੀ।
ਸੱਤ ਦੇ ਕੀ ਸੌਂਦੀ ਹੈ।
ਹਾਂ, ਕਿ ਅਸੀਂ ਤੁਹਾਡਾ ਵੇਟ ਕਰਦੇ ਆ ਜੀ।
ਸੱਤੇ ਵੀ ਤੇ ਖਾਂਦੀ ਹੈ।
ਹਾਂ, ਸਿੰਮੂ ਤਾਂ ਆਪਣੀ YouTube family ਦਾ ਜੀ ਵੇਟ ਕਰਦੀ ਹੈ।
ਤੇ ਇਹ ਲੱਗੀ ਸੀਗੀ ਜੀ ਮਿੱਟੀ 'ਚ ਖੇਲਣ, ਅਜੇ ਅਸੀਂ ਨਵਾਈ ਤਾਂ ਹੈ ਨਹੀਂ ਜੀ, ਹੁਣ ਨਵਾਉਂਗੇ ਜੀ ਅਸੀਂ। ਕਿਹਾ ਪਹਿਲਾਂ ਸਬਜ਼ੀ ਰੋਟੀ ਛੋਲੇ ਪੂਰੀਆਂ ਬਣਾ ਲਈਏ, ਫਿਰ ਇਹਨੂੰ ਨਵਾਉਂਗੇ ਜੀ।
ਠੀਕ ਹੈ ਜੀ, ਫਿਰ ਮਿਲਦੇ ਆ ਤੁਹਾਨੂੰ, ਬਣਾ ਲਈਏ ਜੀ। ਲੋ ਜੀ, ਦੀਦੀ ਨਾਲ ਨਾਲ ਲੱਗੀ ਹੋਈ ਹੈ ਜੀ ਸਿੰਮੂ ਵੀ ਬਣਾਉਣ। ਸਿੰਮੂ ਬੁਲਾਓ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰੀ ਨੂੰ।
ਹਾਂ, ਦੱਸ ਦੋ ਕਿਆ ਕਰਦੀ ਅੱਜ ਤੂੰ?
ਅੱਜ ਆ ਕਰੀ ਵਾਲ ਲੱਗੀ।
ਪੂਰੀਆਂ
ਪੂਰੀਆਂ ਬਣਾਈਆਂ, ਪੂਰੀਆਂ।
ਬੂਰੀਆ ਵਾਇਆ।
ਤੇ ਮੰਮੀ ਲੱਗੇ ਹੋਏ ਆ ਜੀ ਖਾਣ। ਮੰਮੀ ਦੱਸੂਗੇ ਕਿਵੇਂ ਦੀ ਬਣੀ।
ਬਹੁਤ ਵਧੀਆ ਜੀ, ਆ ਜਾਓ ਤੁਸੀਂ ਵੀ ਖਾ ਲਓ। ਵੱਟ ਕੱਢੇ ਪਏ ਇਹਨਾਂ ਨੇ ਪੂਰੀਆਂ ਦੇ ਵੀ ਔਰ ਛੋਲਿਆਂ ਦੇ ਵੀ।
ਹਾਂਜੀ।
ਆ ਜਾਓ ਤੁਸੀਂ ਵੀ ਖਾਓ ਜੀ।
ਤੇ ਇੱਧਰ ਸਾਡੀ ਸਿੰਮੂ ਵੀ ਤਾਂ ਮੈਨੂੰ ਹਰੇਕ ਕੰਮ 'ਚ ਹੈਲਪ ਕਰਾਈ ਜੇ ਭਾਂਡੇ ਮਾਂਜਾ ਤਾਂ ਕਹਿੰਦੀ ਮੈਂ ਭਾਂਡੇ ਧਵਾ ਦੂੰਗੀ।
ਸਿੰਮੂ ਵੀ ਲੱਗੀ ਹੋਈ ਹੈ। ਜਦ ਭਾਂਡੇ ਮਾਂਜਦੇ ਤਾਂ ਫਿਰ ਨਾਲ ਭਾਂਡੇ ਲੱਗ ਜਾਂਦੀ ਮਾਂਜਣ ਜੀ, ਜਦੋਂ ਰੋਟੀ ਬਣਾਉਂਦੇ ਤਾਂ ਨਾਲ ਲੱਗ ਜਾਂਦੀ ਰੋਟੀ।
ਜੇ ਕੱਪੜੇ ਧੋ ਤਾਂ ਕਹਿੰਦੀ ਮੈਂ ਕੱਪੜੇ ਝੱਲੂੰਗੀ ਪਾਣੀ 'ਚ। ਹਰੇਕ ਕੰਮ ਕਰਾ ਦੇ ਜੀ।
ਲੈ
ਹੁਣੀ ਤੇ ਇੰਨੀ ਕੰਮ ਹੀ ਹੋ ਗਈ ਜੀ ਸਾਡੀ ਸਿੰਮੂ।
ਵਧੀਆ,
ਹਾਂਜੀ।
ਬਹਿ ਜਾ ਬਹਿ ਜਾ, ਮੈਂ ਲੈਂਦੀ ਲੈਂਦੀ।
ਲੈ ਲੈ।
ਤੇ ਲੋ ਜੀ, ਸਾਡੀ ਪੂਰੀਆਂ ਵੀ ਬਣ ਕੇ ਹੁਣ ਤਿਆਰ ਹੋ ਗਈਆਂ ਜੀ, ਬਸ ਥੋੜ੍ਹੀਆਂ ਜਿਹੀਆਂ ਬਣਾਉਣੀਆਂ ਹੋਰ ਜੀ ਅਸੀਂ।
ਬਸ ਸਾਡੀਆਂ ਪੂਰੀਆਂ ਵੀ ਜੀ ਬਣ ਗਈਆਂ।
ਹਾਂ, ਤੇ ਉਧਰ ਮੰਮੀ ਲੱਗੇ ਆ ਜੀ ਖਾਣ
ਬਹੁਤ ਵਧੀਆ ਬਣੀਆਂ ਵੀ ਜੀ ਪੂਰੀਆਂ।
ਗਰਮ ਗਰਮ।
ਮੇਰੇ ਤੇ ਤਾਂ ਰਹਿ ਨਹੀਂ ਹੋਇਆ, ਮੈਂ ਤਾਂ ਆਪਣੀਆਂ ਪਾ ਕੇ ਲੱਗ ਗਈ ਜੀ ਖਾਣ।
ਤੇ ਬਾਹਰ ਮੀਂਹ ਵੀ ਆਣੇ ਵਾਲਾ ਜੀ, ਮੌਸਮ ਹੋ ਗਿਆ ਮੀਂਹ ਦਾ ਵੀ, ਬੱਦਲਵਾਈ ਹੋ ਗਈ ਜੀ।
ਚਲੋ ਠੀਕ ਹੈ ਜੀ, ਫਿਰ ਬਣਾ ਲਈ।
ਲਓ ਜੀ, ਤੇ ਮੈਂ ਬਣਾਈਆਂ ਸੀਗੀਆਂ ਪੂਰੀਆਂ ਜੀ, ਤੇ ਹੁਣ ਡਿੰਪਲ ਕਹਿੰਦੀ ਵੀ ਮੈਂ ਵੀ ਦੇਖ ਲਵਾਂ ਬਣਾ ਕੇ ਪੂਰੀਆਂ ਵੀ ਮੇਰੇ ਤੋਂ ਬਣਦੀਆਂ ਏ। ਤੇ ਲਓ ਜੀ, ਡਿੰਪਲ ਵੀ ਲੱਗ ਗਈ ਪੂਰੀਆਂ ਬਣਾਉਣ। ਤੇ ਇੱਧਰ ਵੀ ਸਾਡੀ ਪੂਰੀਆਂ ਬਣ ਗਈਆਂ ਜੀ। ਤੇ ਡਿੰਪਲ ਵੀ ਆਪਣੀ ਰੋਟੀ ਸਬਜ਼ੀ 'ਚ ਐਨ ਟ੍ਰੇਨਡ ਹੋਣ ਲੱਗੀ ਹੈ ਜੀ। ਕਹਿੰਦੀ ਮੈਂ ਸਾਰਾ ਕੁਝ ਸਿੱਖ ਲੈਣਾ ਬਣਾਉਣਾ, ਕਚੌਰੀਆਂ, ਗੁਲਗੁਲੇ, ਪੂਰੀਆਂ, ਛੋਲੇ, ਕਹਿੰਦੀ ਸਾਰਾ ਕੁਝ ਸਿੱਖ ਲੈਣਾ, ਕੋਈ ਚੀਜ਼ ਨਹੀਂ ਛੱਡਣੀ ਜਿਹੜੀ ਨਹੀਂ ਸਿੱਖਣੀ ਵੀ।
ਹਾਂਜੀ, ਫਿਰ ਅੱਗੇ ਤਾਂ ਕਰਕੇ ਵਧੀਆ ਹੈ ਜੀ, ਆਪਣੇ ਘਰ ਸਿੱਖ ਲੈਣਾ ਚਾਹੀਦਾ ਮਾਂ-ਬਾਪ ਕੋਲ, ਫਿਰ ਅੱਗੇ ਜਾ ਕੇ ਕੋਈ ਤੰਗੀ ਨਹੀਂ ਆਉਂਦੀ ਜੀ।
ਹਲੇ ਮੈਂ ਤੈਨੂੰ ਜਗ੍ਹਾ ਕਰ ਦਵਾਂ, ਗਾਂ ਨੂੰ ਫੇਰ ਲੈ ਕੇ ਜਾਊਂਗਾ ਤੈਨੂੰ ਹਨਾ। ਹਲੇ ਨਹੀਂ, ਫਿਰ ਗਾਂ ਨੂੰ ਬਦਲਿਆ ਮਾਰ, ਫੇਰ ਲੈ ਕੇ ਜਾਊਂਗੀ ਤੂੰ ਜਦ ਨੂੰ ਪੂਰੀਆਂ ਬਣਾ ਦੇ।
ਫਿਰ ਅੱਗੇ ਤਾਨੇ ਨਹੀਂ ਵੱਜਦੇ ਜੀ, ਸੁਣਨ ਨੂੰ ਨਹੀਂ ਮਿਲਦਾ ਵੀ ਕੁੜੀ ਨੂੰ ਇਹ ਨਹੀਂ ਆਉਂਦਾ, ਇਹ ਨਹੀਂ ਆਉਂਦਾ।
ਹੂੰ
ਪਿੱਛੇ ਸਿੱਖਿਆ ਹੋਵੇ ਫਿਰ ਅੱਗੇ ਨਹੀਂ ਬੱਚਾ ਮਾਰ ਵੀ ਨਹੀਂ ਖਾਂਦਾ ਜੀ।
ਹੂੰ
ਡਿੰਪਲ ਨੂੰ ਡਾਲਾ ਇੱਕ ਪੇੜਾ ਦੇ ਮੇਰੇ ਪਿੱਛੇ ਨਾ ਕੀ
ਵੈਸੇ ਤਾਂ ਮੈਂ ਰੋਟੀ ਸਬਜ਼ੀ ਬਣਾ ਹੀ ਲੈਂਦੀ ਜੀ।
ਤੂੰ ਤੈਨੂੰ ਕਹਿ ਦੀ ਇਹਨੂੰ ਬਾਹਰ ਰੱਖੋ ਕੋਈ ਨਹੀਂ ਕੁੜੀ ਨੂੰ।
ਲਓ ਜੀ, ਸਿੰਮੂ ਨੇ ਨਾਨੀ ਨਾਲ ਰੋਟੀ ਖਾ ਲਈ ਤੇ ਹੁਣ ਫੇਰ ਆ ਗਈ, ਕਹਿੰਦੀ ਆਪਣੀ ਡਿਊਟੀ ਪਰ ਹੱਥ ਹੁੱਥ ਧੋ ਕੇ ਐਨ ਬੈਠ ਗਈ ਜੀ। ਕਹਿੰਦੀ ਮੈਂ ਮੰਮਾ ਜਦ ਤੱਕ ਪੂਰੀਆਂ ਬਣ ਕੇ ਖਤਮ ਨਹੀਂ ਹੁੰਦੀਆਂ ਜਦ ਤੱਕ ਮੈਂ ਨਾਲ ਹੀ ਬਣਵਾਉਣੀ ਆ ਕਹਿੰਦੀ।
ਆ ਦੇਖੋ, ਆ ਦੇਖੋ।
ਹਾਂ ਬਣਾ ਲਓ ਬਣਾ ਲਓ।
ਹਾਂ ਮੰਮੀ,
ਤੇ ਮੰਮੀ ਰੋਟੀ ਰੂਟੀ ਖਾ ਕੇ ਚਲੇ ਗਈ ਜੀ।
ਠੀਕ ਹੈ।
ਮੰਮੀ ਨੇ ਡੰਗਰ ਬੱਕਰੇ ਛੱਡੇ ਸੀਗੇ ਤੇ ਮੰਮੀ ਕਹਿੰਦੀ ਮੈਂ ਡੰਗਰ ਬੱਕਰੇ ਦੇਖ ਲਵਾਂ, ਡੰਗਰ ਬੱਕਰੇ ਨਾ ਭੱਜ ਜਾਵੇ ਜੀ।
ਤੇ ਤੋੜਦੀ ਨਹੀਂ ਐ ਐਵੇਂ ਤੋੜਦੀ ਹੈ, ਫਿਰ ਆ ਰੱਖਦਾ, ਫਿਰ ਹੋਰ ਤੋੜਦਾ, ਫਿਰ ਆ ਰੱਖਦਾ, ਫਿਰ ਆ ਤੋੜਦਾ।
ਹਾਂ। ਲਓ ਜੀ, ਦੇਖੋ ਜੀ ਇਹਨੂੰ ਕਿੰਨਾ ਸ਼ੌਂਕ ਹੈ ਜੀ ਹੁਣੀ ਤੇ ਰੋਟੀ ਬਣਾਉਣੇ ਦਾ।
ਪਾਣੀ ਆਉਂਦਾ।
ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
ਮੰਮੀ ਦਾਦੀ।
ਲਓ ਜੀ, ਮਿਲੋ ਜੀ ਮੰਮੀ ਨਾਲ, ਤੇ ਮੰਮੀ ਨਹੀਂ ਲੱਗਿਆ ਜੀ ਸ਼ਾਮ ਦੀ ਚਾਹ ਪੀਣ ਜੀ। ਤੇ ਮਿਲੋ ਜੀ ਮੰਮੀ ਨਾਲ ਜੀ।
ਮੈਨੂੰ ਤਾਂ ਲੱਗੀ ਆ ਜੀ ਕੰਮ ਕਰਕੇ ਭੁੱਖ। ਡੰਗਰ ਬੱਕਰੇ ਚਾਰ ਲਏ, ਗੋਹਾ ਚੱਕ ਲਿਆ, ਘਾਹ ਪਾ ਲਿਆ ਉਹਨਾਂ ਨੂੰ, ਕੋਠੇ ਪਰ ਤੇ ਘਾਹ ਵੱਟ ਲਿਆ। ਹੁਣ ਲੱਗੀ ਆ ਭੁੱਖ, ਮੈਂ ਤਾਂ ਚਾਹ ਨਾਲ ਪੂਰੀ ਵੀ ਰਗੜਤੀ ਇੱਕ।
ਤੇ ਉਧਰ ਮਿਲੋ ਜੀ ਡਿੰਪਲ ਨਾਲ ਜੀ।
ਸਿੰਮੂ ਲੱਗੀ ਹੈ ਜੀ ਮੇਰਾ ਸਿਰ ਬਾਹਣ। ਮੇਰੀ ਦੁਖਦੀ ਹੈ ਜੀ ਬਾਂਹ, ਸਿੰਮੂ ਲੱਗੀ ਮੇਰਾ ਸਿਰ ਬਾਹਣ।
ਕਹਿੰਦੀ ਮੈਂ ਬਾਹੂੰਗੀ ਸਿਰ। ਤੇ ਲਓ ਜੀ, ਮੰਮੀ ਨਹੀਂ ਲੱਗੇ ਜੀ ਚਾਹ ਪੀਣ।
ਆ ਜਾਓ ਜੀ, ਤੁਸੀਂ ਵੀ ਪੀ ਲਓ ਜੀ ਗਰਮਾ ਗਰਮ ਚਾਹ।
ਆਹੋ ਜੀ।
ਪੂਰੀਆਂ ਖਾਣ ਤੇ ਕੋਈ ਆਏ ਨਹੀਂ ਜੀ, ਅਸੀਂ ਉਡੀਕਦੇ ਹੀ ਰਹਿ ਗਏ YouTube family ਨੂੰ, ਕੋਈ ਨਹੀਂ ਪਹੁੰਚਿਆ ਜੀ।
ਹੁਣ ਚਾਹ ਪੀਣ ਆ ਜਾਓ।
ਹੁਣ ਚਾਹ ਪੀਣ ਆ ਜਾਓ ਜੀ, ਚਾਹ ਤੇ ਉਡੀਕਦੇ ਵੀ ਚਾਹ ਤੇ ਕੌਣ ਪਹੁੰਚਦਾ ਜੀ।
ਤੂੰ ਵੀ ਬਾਬਾ ਸਰੀਰ, ਤੂੰ ਵੀ ਬਾਬਾ ਸਰੀਰ।
ਜਾਂ ਮੇਰੀ ਸਿਰ ਬਾਹ ਜਾਂ ਸਿਰ ਬਾਹ।
ਮੈਂ ਪਾਉਂਗੀ, ਰਹਿਣ ਦੇ, ਮੈਂ ਪਾ ਦੂੰਗੀ।
ਮੈਂ ਬਾਲੀ।
ਸਿੰਮੂ ਜੀ ਸਿਰ ਪੱਟਣ ਲੱਗੀ ਵੀ ਆ ਡਿੰਪਲ, ਜਿਹੜੇ ਵਾਲ ਹੈਗਾ ਅੱਜ ਉਹ ਵੀ ਟਾਇਰ ਗੰਜੇ ਕਰ ਦੇਣੇ ਆ। ਹੋਰ ਜੀ, ਆ ਜਾਓ ਹੁਣ ਤੁਸੀਂ ਵੀ ਚਾਹ ਪੀ ਲਓ, ਮੀਂਹ ਆਣੇ ਵਾਲਾ ਸਾਡੇ।
ਬੱਦਲ ਆਇਆ ਵਾ ਬਾਹਰ, ਕਾਲੀ ਘਟਾ ਐਨ।
ਸਾਡੇ ਤਾਂ ਹੋਣੀ ਧੁੱਪਾ 5 ਵਜੇ, ਸਾਡੇ ਹਨੇਰਾ ਹੋ ਗਿਆ।
ਆ ਦੇਖੋ ਸਿੰਮੂ ਦੇ ਹਾਲ।
ਸਾਡੇ ਹੋ ਗਿਆ ਜੀ ਹਨੇਰਾ।
ਆ ਲੱਗੀ ਮੈਨੂੰ
ਲੱਗਾ ਮੇਰੀ ਟੋਟੀ।
ਇਹਨੇ ਸਿਰ ਨਹੀਂ ਬਾਹਣਾ, ਪਰ ਇਹਦੇ ਅੰਨੇ ਅੰਨੇ ਕਰ ਦੇਣੇ, ਹੱਕ ਕੁ ਮਾਰ ਦੇਣਾ।
ਓਏ ਨਾ ਨਾ ਤੂੰ
ਕਾਕਾ ਸੀ ਮੂੰਹ ਚੱਕ ਉੱਪਰ ਨੂੰ ਦਿਖਦਾ ਨਹੀਂ।
ਉੱਪਰ ਚੱਕ ਮੂੰਹ ਦੇ
ਚੱਕਿਆ ਤਾਂ ਹੈ, ਹੁਣ ਉੱਪਰ ਛੱਤ ਨੂੰ ਚੱਕ ਦਵਾਂ, ਛੱਤ ਨੂੰ ਚੱਕ ਦਵਾਂ।
ਸਿੰਮੂ ਆ ਸਾਡੀ ਬਾਈ।
ਤੇਤੀ ਚੱਕ ਲੈ।
ਓ ਬਾਬਾ ਪੱਟ ਤੇ।
ਬਾਬਾ ਚੱਕ ਲੈ, ਬਾਬਾ ਚੱਕ ਲੈ।
ਬਾਬਾ ਚੱਕ ਲੈ।
ਕਦੇ ਚੀਰ ਕੱਢਣੀ ਆ ਮੈਂ ਮੂਰਛੀ ਨੂੰ।
ਜੇ ਇਹਨੂੰ ਪੁੱਛੇ ਵੀ ਕੁੜੀ ਕਿਹਦੀ ਹੈ, ਦੱਸੀ ਕੁੜੀ ਕਿਹਦੀ ਹੈ, ਪੁੱਤ ਕਿਹਦਾ ਹੈ, ਦੇਖ ਲਓ ਲਾਡੋ ਕਿਹਦੀ ਹੈ।
ਕੀ ਲੱਗਦਾ? ਪੀਪਲ। ਪੀਪਲ। ਪੀਪਲ।
ਇਹ ਮੇਰਾ ਹੀ ਕਰਦੀ ਜੀ ਬਹੁਤ, ਇਹਨੂੰ ਮੰਮੀ ਮੰਮੀ ਤਾਂ ਨਹੀਂ ਹੈਗਾ ਜੀ। ਮੰਮੀ ਕੋਲ ਸ਼ਿਮੂ ਦੀ।
ਚਾਹ ਕਿਹਦੀ ਆ? ਕੇਦੂ ਕਿਹਦੀ ਆ?
ਆ ਦੇਖੋ ਮੈਨੂੰ ਵੀ ਪੁੱਛਦੀ ਹੈ ਵੀ ਲਾਡੋ ਕਿਹਦੀ ਹੈ, ਲਾਡੋ ਮੈਂ ਸ਼ਿਮੂ ਦੀ ਹੈ,
ਫੂਡ ਕਿਹਦੀ ਆ?
ਕੁੜੀ ਵੀ ਮੈਂ ਸ਼ਿਮੂ ਦੀ ਹੈ।
ਅੱਛਾ।
ਹਾਂ।
ਸਾਡੀ ਸਿੰਮੂ ਬਹੁਤ ਚਲਾਕ ਹੈ ਜੀ।
ਡਿੰਪਲ ਨਾਲ ਬਣਦੀ ਆ ਬਾਈ,
ਨਹਾ ਧੋ ਲਈ, ਸਿਰ ਸੁਰ ਵਾਹ ਲਿਆ।
ਸਾਰਾ ਦਿਨ ਲੱਗੀਆਂ ਰਹਿੰਦੀਆਂ ਦੋਹੇ ਜਣੀਆਂ।
ਸੀਧੂ ਦਾ।
ਕਿਹਦਾ ਸਿਰ ਦੁਖਦਾ ਏ?
ਹੈ?
ਸਿਰ ਕਿਹਦਾ ਦੁਖਦਾ ਏ?
ਉਹ
ਬਾਂਹ ਦੁਖਦੀ ਆ।
ਬਾਹਰ ਸਿਰ
ਬਾਂਹ ਦੁਖਦੀ ਹੈ।
ਕਿਆ ਹੋਇਆ ਬਾਂਹ ਪਰ, ਦੱਸ ਦੇ ਇਹਨਾਂ ਨੂੰ, ਵੀਡੀਓ ਵਾਲਿਆਂ ਨੂੰ ਦੱਸ ਦੇ ਵੀ ਡਿੰਪਲ ਦੀ ਬਾਂਹ ਪਰ ਕਿਆ ਹੋਇਆ।
ਮੈਂ ਕਿਹਾ ਬਾਬਾ ਪੀਪਲ ਨੂੰ ਬਾਹਰ ਨੂੰ ਕਿਹਾ ਹੁਆ?
ਤੈਂ ਦੱਸ ਤੈਂ ਕਰਿਆ ਕਿਆ ਹੋਇਆ?
ਕਿਆ ਸੀ ਘੁਲਦੇ ਤੇ ਕਾ ਦੋਨੇ ਜਣੀਆਂ ਸੀ, ਗਿਰ ਗਈ ਡਿੰਪਲ।
ਕਿਆ ਹੁਆ?
ਕਦੇ ਅਸੀਂ ਘੁਲਦੇ ਤੇ ਕੂਹਣੀ ਵੱਜੀ ਏ,
ਫੇ ਉਹ ਬੋਤਲ ਨੂੰ ਵੱਜ ਗਈ।
ਹਾਂ, ਬੋਤਲ ਵੱਜ ਗਈ ਵਾ।
ਬੋਤਲ ਨੂੰ ਵੱਜ ਗਈ। ਮੈਂ ਨਹੀਂ ਮਾਰਿਆ, ਕਦੇ ਬੋਤਲ ਨੂੰ ਵੱਜੀ ਬਾਂਹ।
ਚਲ ਬਾਅਦ ਚ।
ਮੈਂ ਨਹੀਂ ਵਾਰੀ, ਉਹ ਬੋਤਲ ਨੂੰ ਵੱਜੀ।
ਗਿਰ ਗਈ ਮੈਂ ਜੀ ਕੱਲ ਦੇਰ ਥੱਪੜ ਦੀਦੀ ਦੇ ਸਿੱਟ ਤੇ ਸੀ ਸਿੰਮੂ।
ਥੱਪੜ ਦੀਦੀ ਦੇ ਸਿੱਟ ਤੇ ਸਿੰਮੂ ਨੇ ਵੀ ਦੀਦੀ ਨੇ ਮਾਰਿਆ ਮੇਰੇ।
ਬਹੁਤ ਚਲਾਕ ਹੈ। ਚਲੋ ਜੀ, ਫਿਰ ਸਾਡਾ ਅੱਜ ਦਾ ਵਲੌਗ ਇੱਥੇ ਤੱਕ ਹੀ ਸੀਗਾ ਜੀ, ਤੇ ਸਾਡੇ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਨਵੇਂ ਜਿਹੜੇ ਆਏ ਆ ਜੀ, ਤੇ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਹੱਥ ਜੋੜ ਕੇ ਬੇਨਤੀ ਹੈ ਜੀ ਸਾਰਿਆਂ ਨੂੰ।
ਧੰਨਵਾਦ ਜੀ ਸਾਡਾ ਵਲੌਗ ਦੇਖਣ ਲਈ।
ਤੇ ਗਲਤੀ ਫਲਤੀ ਮਾਫ ਕਰਿਓ ਜੀ, ਜ਼ਰੂਰ ਦੱਸਿਓ ਜੇ ਕੋਈ ਗਲਤੀ ਹੋਈ ਜੀ।
ਹਾਂਜੀ, ਤੇ ਜੀ ਮੈਨੂੰ ਸਬਸਕ੍ਰਾਈਬਰ ਪੁੱਛਦੇ ਸੀਗੇ ਵੀ ਤੁਸੀਂ ਆਪਣੇ ਸਹੁਰੇ ਪਰਿਵਾਰ 'ਚ ਕਿਉਂ ਨਹੀਂ ਜਾਂਦੇ ਜੀ?
ਹਾਂਜੀ, ਤੁਸੀਂ ਪਿਛਲੇ ਬਲੌਗ ਚੈੱਕ ਕਰ ਲਿਓ ਜੀ, ਤੁਹਾਨੂੰ ਉਹਦੇ ਵਿੱਚ ਦੱਸਿਆ ਤਾਂ ਹੈਗਾ ਜੀ, ਕੋਈ ਸਹੁਰਾ ਪਰਿਵਾਰ ਵਿੱਚ ਕੋਈ ਪ੍ਰੋਬਲਮ ਚੱਲਦੀ ਹੈ, ਇਸ ਲਈ ਨਹੀਂ ਜਾ ਰਹੇ ਜੀ ਦੀਦੀ। ਨਹੀਂ, ਕਿਹਦਾ ਦਿਲ ਕਰਦਾ ਜੀ ਆਪਣੇ ਪੇਕੇ ਬੈਠਣੇ ਦਾ?
ਚਲੋ ਜੀ, ਫਿਰ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.
क्या बात?
ਬਾਏ ਬਾਏ ਕਰ ਦਿਓ।
ਬਾਏ।